ਪਿੰਡ ਸਾਦਿਕ ਸਟੇਡੀਅਮ ਵਿੱਚ ਕਰਵਾਇਆ ਗਿਆ ਫੁੱਟਬਾਲ ਟੂਰਨਾਮੈਂਟ, ਜਿਹੜਾ ਕਿ ਸਰਪੰਚ ਵ- ਜਿਹੜਾ ਕਿ ਸਰਪੰਚ ਵੱਲੋਂ ਬੱਚਿਆਂ ਨੂੰ ਕਿੱਟਾਂ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਫੁੱਟਬਾਲ ਵੀ ਦਿੱਤੇ ਗਏ। ਸਰਪੰਚ ਨੇ ਦੱਸਿਆ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਸਾਡੇ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਤੇ ਧੰਨਵਾਦ ਹੀ ਕਰਦਾ ਹਾਂ ਗੁਰਦੀਪ ਸਿੰਘ ਸੇਖੋਂ ਐਮਐਲਏ ਹਲਕਾ ਵਿਧਾਇਕ ਫਰੀਦਕੋਟ ਦਾ ਵੀ ਧੰਨਵਾਦ ਕਰਦਾ ਹਾਂ, ਜਿਹੜੇ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਵਕਤ ਖੜੇ ਰਹਿੰਦੇ ਹਨ।
ਪੰਚ ਦੀਚਾ ਸਿੰਘ ਸਾਦਿਕ। ਸਰ। ਦੇਖੋ ਜੀ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੰਤਵ ਹੈ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਰੱਖਿਆ ਜਾਵੇ ਅਤੇ ਸਾਡੀ ਪੰਚਾਇਤ ਵੀ ਜੋ ਪੜ੍ਹੀ ਲਿਖੀ ਸਾਰੀ ਪੰਚਾਇਤ ਹੈ, ਇਹਨਾਂ ਦਾ ਵੀ ਜਦੋਂ ਪੰਚਾਇਤ ਬਣੀ ਹੈ ਮੰਤਵ ਇੱਕ ਹੀ ਸੀ ਵੀ ਬੱਚਿਆਂ ਨੂੰ ਆਪਾਂ ਗਰਾਊਂਡਾਂ ਨਾਲ ਜੋੜਨਾ ਹੈ। ਅੱਜ ਤੁਸੀਂ ਸਾਡੇ ਗਰਾਊਂਡ ਦਾ ਹਾਲ ਅ, ਵੇਖ ਹੀ ਰਹੇ ਹੋ ਵੀ ਬੱਚੇ ਇਸ ਵਿੱਚ ਤਕਰੀਬਨ ਤਿੰਨ ਸੌ ਦੇ ਕਰੀਬ ਬੱਚਾ ਜੋ ਡੇਲੀ ਆਉਂਦਾ ਹੈ ਤੇ ਸਾਡਾ ਮੰਤਵ ਇਹ ਹੈ ਕਿ ਜੋ ਬੱਚਿਆਂ ਨੂੰ ਨਸ਼ਾ ਤੋਂ ਤੋੜਿਆ ਜਾਵੇ ਅਤੇ ਗੇਮਾਂ ਨਾਲ ਜੋੜਿਆ ਜਾਵੇ। ਇਸ ਦੇ ਮੰਤਵ ਨਾਲ ਹੀ ਅੱਜ ਜੋ ਫੁੱਟਬਾਲ ਦਾ ਟੂਰਨਾਮੈਂਟ ਕਰਾਇਆ ਗਿਆ। ਇਸ ਬ- ਅ, ਇਸ ਜੋ ਬੱਚਿਆਂ ਨੂੰ ਅਸੀਂ ਇਹਨਾਂ ਗੇਮਾਂ ਵੱਲ ਜੋੜਨ ਲਈ ਅੱਜ ਸਾਡੀ ਪੰਚਾਇਤ ਨੇ ਬੱਚਿਆਂ ਨੂੰ ਕਿੱਟਾਂ ਦਿੱਤੀਆਂ ਫੁੱਟਬਾਲ ਦੀਆਂ, ਨਾਲ ਨੈੱਟ, ਵਾਲੀਬਾਲ ਵਗੈਰਾ, ਤਾਂ ਜੋ ਬੱਚੇ ਗੇਮਾਂ 'ਚੋਂ ਅੱਗੇ ਵੱਧ ਕੇ ਪਿੰਡ ਦਾ ਨਾਂ ਰੋਸ਼ਨ ਕਰ ਸਕਣ।
ਓਕੇ।
ਪਹਿਲੋਂ ਤੁਸੀਂ ਦੇਖਿਆ ਹੀ ਹੈ ਕਿ ਸਾਡੇ ਪਿੰਡ ਦੀ ਇੱਕ ਨੰਨੀ ਜਿਹੀ ਧੀ ਨਵਜੋਤ ਕੌਰ, ਜਿਸ ਨੇ ਸਾਡੇ ਪਿੰਡ ਦਾ ਹੀ ਨਹੀਂ ਪੂਰੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਤੇ ਸਾਡੇ ਮਾਨਯੋਗ ਐਮਐਲਏ ਗੁਰਦਿੱਤ ਸਿੰਘ ਜੀ ਸੇਖੋਂ ਵੱਲੋਂ ਵੀ ਬੱਚੀ ਦਾ ਸਨਮਾਨ ਕੀਤਾ ਗਿਆ ਤੇ ਸਾਡੀ ਪੰਚਾਇਤ ਵੱਲੋਂ ਵੀ ਵੱਧ ਤੋਂ ਵੱਧ ਸਨਮਾਨ ਕੀਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਜਿਹੜੇ ਬੱਚੇ ਖਿਡਾਰੀ ਬਣਨ ਤੇ ਅੱਗੇ ਵੱਧ ਕੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨ। ਜੇਕਰ ਬੱਚੇ ਸਾਡੇ ਪਿੰਡ ਦੇ ਕਿਸੇ ਗੇਮ ਵੱਲ ਨਿਕਲਦੇ ਆ ਤੇ ਸਾਡੀ ਪੰਚਾਇਤ ਉਹ ਬੱਚਿਆਂ ਨਾਲ ਹਰ ਪੱਖੋਂ ਨਾਲ ਖੜੀ ਹੈ। ਜੋ ਵੀ ਸਾਡੀ ਪੰਚਾਇਤ ਵੱਲੋਂ ਬੱਚਿਆਂ ਨੂੰ ਸਹਿਯੋਗ ਦਿੱਤਾ ਜਾਊਗਾ, ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। ਮਾਨ ਸਰਕਾਰ ਦਾ ਇੱਕ ਮੰਤਵ ਹੀ ਹੈ ਵੀ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਿ- ਕੀਤਾ ਜਾਵੇ। ਮਾਨ ਸਰਕਾਰ ਪਿੰਡਾਂ ਵਿੱਚ ਤਕਰੀਬਨ ਤਿੰਨ ਸੌ ਤਿੰਨ ਹਜ਼ਾਰ ਦੇ ਕਰੀਬ ਪਲੇਗਰਾਉਂਡ ਨਵੇਂ ਬਣਾ ਕੇ ਤਿਆਰ ਕਰਾ ਰਹੀ ਹੈ। ਦੇਖੋ ਜੀ, ਬੱਚ- ਨਸ਼ਾ ਇੱਕ ਐਸੀ ਬਿਮਾਰੀ ਹੈ ਜੋ ਪੰਜਾਬ ਨੂੰ ਘੁਣ ਵਾਂਗ ਖਾਧੀ ਜਾ ਰਿਹਾ, ਖਾਂਦਾ ਜਾ ਰਿਹਾ। ਜੇਕਰ ਅਸੀਂ ਆਪਣੇ ਪੰਜਾਬ ਨੂੰ ਹਰਿਆ ਭਰਿਆ ਬਣਾਉਣਾ ਤਾਂ ਬੱਚਿਆਂ ਨੂੰ ਗੇਮਾਂ ਨਾਲ ਜੋੜਨਾ ਪਊਗਾ ਤੇ ਸਰਕਾਰ ਦਾ ਮੰਤਵ ਇਹ ਹੈ ਵੀ ਬ- ਪੰਜਾਬ ਨੂੰ ਫਿਰ ਰੰਗਲਾ ਪੰਜਾਬ ਬਣਾਉਣਾ।